ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿਹੜੇ ਵੀ ਬੰਦੇ JASSA NANGAL TO page ਨਾਲ ਜੁੜੇ ਹੋਏ ਨੇ। ਤੇ ਅੱਜ ਦੇਖੋ ਜੀ ਮੌਸਮ ਪੂਰਾ ਵਧੀਆ ਦਿਨ ਲੱਗਿਆ, ਸੂਰਜ ਨਿਕਲਿਆ, ਧੁੱਪ ਨਿਕਲੀ ਹੈ ਤੇ ਆਪਾਂ ਪਸ਼ੂ ਕੱਢਤੇ ਬਾਹਰ। ਆ ਆਪਣੇ ਘਰ ਦਾ ਇਧਰਲੇ ਪਾਸੇ ਦ੍ਰਿਸ਼ ਦੇਖੋ ਜੀ। ਤੇ ਇੱਕ ਤਾਂ ਮੈਨੂੰ ਖੰਘ ਹੋ ਰਹੀ ਹੈ ਤੇ ਇੱਕ ਭਾਈ ਘਰੇ ਕਹਿੰਦੇ ਵੀ ਅਮਰੂਦ ਲਿਆ ਕੇ ਦੇ। ਉਹ ਸੀ ਆਪਣੇ ਸਿੱਖਾਂ ਦੀ ਮੋਟਰ ਤੇ ਉੱਥੇ ਅਮਰੂਦਾਂ ਦੇ ਬੂਝੇ ਦੇਖ ਕੇ ਆਉਂਦੇ ਆ ਵੀ ਅਮਰੂਦ ਹੈਗੇ ਵੀ ਹੈ ਕਿ ਹੈ ਨਹੀਂ। ਦੇਖਦੇ ਹਾਂ ਜੀ, ਆ ਜਾਓ ਕੀ ਬਣਦਾ। ਤੇ ਸਾਰੇ ਬੰਦੇ ਜੁੜੇ ਰਹੋ ਬਲੌਗ ਨਾਲ ਤੇ ਦੇਖਿਓ ਅੱਜ ਦਾ ਦਿਨ ਕਿਵੇਂ ਨਿਕਲਦਾ, ਕੀ ਬਣਦਾ। ਹਜੇ ਕੰਮ ਆਪਣਾ ਸਾਰਾ ਪਿਆ, ਇਕੱਲੇ ਪਸ਼ੂ ਪਸ਼ੂ ਬਾਹਰ ਕੱਢਿਆ ਧੁੱਪ 'ਚ ਤੇ ਨਜ਼ਾਰਾ ਲੈਂਦੇ ਆ ਉਹ। ਤੇ ਦੇਖੋ ਭਾਈ ਕਣਕਾਂ ਦਾ ਪੂਰਾ ਵਧੀਆ ਕੰਮ ਚੱਲੀ ਜਾਂਦਾ। ਕਣਕ ਕਹਿੰਦੀਆਂ ਨੇ ਵੀ ਠੀਕ ਹੈ। ਪਾਣੀ ਦੂਜਾ ਦੂਜਾ ਹੁਣ ਲੱਗਣ ਲੱਗ ਗਿਆ, ਸਾਰੇ ਜਣੇ ਲੱਗੇ ਲਾਉਣ। ਤੇ ਜੁੜੇ ਰਹੋ ਬਲੌਗ ਦੇ ਨਾਲ, ਦੇਖਿਓ ਅੱਜ ਕੀ ਬਣਦਾ। ਲਓ ਜੀ ਬਾਈ ਜੀ, ਮੇਮਣੇ ਜਿੱਥੇ ਚੰਗਾ ਤੇ ਧੁੱਪ ਨਿਕਲੀ ਹੈ ਤੇ ਬੱਕਰੀ ਦੇਖੋ ਕਿਵੇਂ ਬੈਠੇ ਨਜ਼ਾਰੇ ਨਾਲ। ਬੱਕਰੀ ਦੇਖੋ ਜੀ ਖਾਂਦੇ ਆ ਨਜ਼ਾਰੇ ਨਾਲ। ਆਹ ਧੁੱਪ ਭਾਲਦੇ ਇਹ ਜੀ, ਜਿੰਨਾ ਚਿਰ ਧੁੱਪ ਨੀ ਨਿਕਲਦੀ ਉਹ ਲੂਈ ਜੀ ਪਾਟੀ ਜਾਣਗੇ ਜਾਨਵਰ। ਅੱਜ ਧੁੱਪ ਨਿਕਲੀ, ਅੱਜ ਦੇਖੋ ਕਿਵੇਂ ਹਾਥੀ ਵਰਗੇ ਫਿਰਦੇ ਆ ਨਾ ਮੇਲਦੇ। ਕੱਦ ਵੀ ਦੋ ਦੋ ਇੰਚ ਉੱਚਾ ਕਰ ਜਾਂਦੇ ਆ ਠੰਡ 'ਚ, ਵੀ ਅੱਜ ਦੇ ਧੁੱਪ ਲੱਗੀ ਹੋਵੇ। ਠੰਡ 'ਚ ਤਾਂ ਕਹਿੰਦਾ ਤੇ ਉਹੀ ਘੁੰਗੜੀ ਜਾਣਗੇ। ਦੇਖ ਮੇਮਣੇ, ਇਹ ਕਹਿੰਦੇ ਚਿੱਟਾ ਸ਼ੇਰਾ ਚਿੱਟੀ ਸ਼ੇਰੀ ਦਾ ਵੱਡੀ ਬੱਕਰੀ ਦਾ ਮੇਮਣਾ ਲਿਆਂਦਾ ਇਹ ਮਿੱਤਰਾ। ਕਹਿੰਦੇ ਜਾਸਣ ਨੇ ਅੱਜ ਬਾਈ ਜੀ ਇਹਦੇ ਕਿੰਨੀ ਹੋ ਗਈ ਪਾਰਟੀ, ਟਰੈਕਟਰ ਇੱਕ ਟਰੈਕਟਰ ਇੱਕ ਹੋਰ ਲੈ ਲਿਆ।
ਹੋਰ
ਕਿਹੜਾ ਮਾਡਲ ਆ
ਗਿਆਰਾਂ
ਸਾਰਾ ਦੱਸ ਜੇ ਕਿਸੇ ਵੀਰ ਭਾਈ ਨੇ ਬਾਈ ਜੀ ਅੱਠ ਸੌ ਪਚਵੰਜਾ ਟਰੈਕਟਰ ਲੈਣਾ ਹੋਵੇ। ਆਹ ਮੇਰੀ ਭੂਆ ਦਾ ਪੋਤਾ, ਇਹ ਵਪਾਰ ਕਰਦਾ ਜੀ। ਤੇ ਗਿਆਰਾਂ ਮਾਡਲ ਆ,
ਗਿਆਰਾਂ ਮਾਡਲ ਹੈ, ਪਾਵਰ ਸਟੀਅਰਿੰਗ ਨਹੀਂ ਹੈਗਾ, ਸਾਦਾ ਗਾ।
ਹਾਂ ਪਾਵਰ ਵਾਲਾ ਦੇ ਜਿਹੜਾ ਅੱਜ ਲੈਤਾ ਬਾਈ।
ਉਹ ਨਹੀਂ,
ਦੋ ਟਰੈਕਟਰ ਖੜੇ ਨੇ ਇਹਨਾਂ ਦੇ, ਇੱਕ ਤਾਂ ਸਾਦਾ ਗਾ, ਸਾਦਾ ਵੇਚਣਾ, ਤੇ ਜਿਹੜਾ ਪਾਵਰ ਸਟੀਅਰਿੰਗ ਆ।
ਇੱਕ ਸਾਦਾ ਵੇਚਣਾ। ਉਹ ਰੱਖ
ਦੋ ਹਜ਼ਾਰ ਗਿਆਰਾਂ ਮਾਡਲ ਨੇ ਦੋਨੇ, ਇੱਕ ਬਾਰ੍ਹਵੇਂ ਮਹੀਨੇ ਚ ਆਇਆ, ਇੱਕ ਥੋੜ੍ਹਾ ਜਿਹਾ ਪ- ਪੁਰਾਣਾ ਛੇਵੇਂ ਸੱਤਵੇਂ ਮਹੀਨੇ ਦਾ। ਸਾਫ਼ ਟਰੈਕਟਰ ਨੇ ਤੇ ਟਾਇਰ ਨਵੇਂ ਨੇ ਚਾਰੇ ਤੇ ਡੈਕ ਲੱਗਿਆ ਹੋਇਆ ਬਾਈ ਜੀ, ਡੈਕ ਲਾ ਲੈਂਦਾ ਮੁੰਡਾ, ਡੈਕ ਲੱਗਿਆ ਹੋਇਆ ਜਿਹੜਾ ਸਾਦਾ ਹੈਗਾ ਉਹਦੇ ਹੁੱਡ ਵਾਲੀ ਛਾਤਰੀ ਲੱਗੀ ਆ।
ਨਾ ਲੱਗਾ ਨਹੀਂ
ਤੇ ਬਾਈ ਜੀ ਇਹ ਚਾਰ ਲੱਖ ਰੁਪਈਆ ਰੇਟ ਕਰਦੇ ਨੇ। ਜੇ ਕੋਈ ਬੰਦਾ ਹੋਵੇ ਘਰੇ ਵਰਤਣ ਵਾਸਤੇ ਟਰੈਕਟਰ ਲੈਣਾ ਹੋਵੇ ਤਾਂ ਗੱਲ ਕਰ ਸਕਦੇ ਹੋ। ਨੰਬਰ ਬੋਲ ਓਏ, ਨੰਬਰ ਬੋਲ ਦੇ।
ਅਠਾਨਵੇਂ ਸੱਤ ਸੌ ਬਹੱਤਰ ਨੱਬੇ ਜ਼ੀਰੋ ਜ਼ੀਰੋ ਅਠਾਰਾਂ,
ਅਠਾਨਵੇਂ ਸੱਤ ਅਠਾਨਵੇਂ ਸੱਤ ਸੌ ਬਹੱਤਰ
ਨੱਬੇ ਜ਼ੀਰੋ ਅਠਾਰਾਂ।
ਨੱਬੇ ਜ਼ੀਰੋ ਅਠਾਰਾਂ ਇਹ ਨੰਬਰ ਆ ਜੀ। ਟਰੈਕਟਰ ਆ, ਕੋਈ ਵੀ ਟਰੈਕਟਰ ਚਾਹੀਦਾ ਹੋਵੇ ਕਿਸੇ ਨੂੰ ਤੇ ਇਹ ਮੁੰਡੇ ਨਾਲ ਕੰਟੈਕਟ ਕਰ ਸਕਦੇ ਹੋ। ਦੋਨੇ ਅੱਠ ਸੌ ਪਚਵੰਜਾ ਗਿਆਰਾਂ ਮਾਡਲ ਆ, ਇੱਕ ਸਾਦਾ ਗਾ, ਇੱਕ ਪਾਵਰ ਆ।
ਸਾਦਾ ਵੇਚਣਾ।
ਪਾਵਰ ਵੀ ਵੇਚ ਦਾਂਗੇ ਯਾਰ, ਦੋ ਰੁਪਈਏ ਦਿੰਦਾ ਹੋਇਆ ਕੋਈ, ਕੀ ਕਰਾਉਣਾ ਪਾਵਰ ਹੋਰ ਲਿਆਵਾਂਗੇ।
ਹੂੰ
ਕਰੋ ਜੀ ਗੱਲ।
ਜੀ ਹੁਣ ਆਪਾਂ ਘੋੜੀਆਂ ਬਾਹਰ ਕੱਢਣ ਲੱਗ ਗਏ।
ਤਰਪਾ ਤਰਪਾ ਤਰਪਾ। ਇਹ ਕਹਿੰਦੇ ਜੀ ਮੌਲੀਆਂ ਘੋੜੀਆਂ। ਇਹ ਘੋੜੀ ਇਹਨਾਂ ਦੇ ਪਿੰਡੋਂ ਆਈ ਹੋਈ ਹੈ ਬੁਰਜ ਰਾਠੀ ਤੇ, ਇਹਦੇ ਦਾਦੇ ਨੇ ਦਵਾਈ ਸੀ, ਪੰਡਤਾਂ ਦੇ ਆਈ ਹੈ ਇਹ, ਜਿਹੜੇ ਤੁਹਾਡੇ ਉਹਨਾਂ ਨਹੀਂ ਪੰਡਤ ਨੇ ਤੁਹਾਡੇ ਘਰਾਂ ਕੋਲ, ਉਹਨਾਂ ਦੇ। ਭਾਂ ਦੇ ਉਦੋਂ ਘੋੜੀ ਤੇ ਜਵਾਨੀ ਸੀ, ਬਹੁਤ ਤੌੜੀ ਘੋੜੀ ਸੀ ਉਹ। ਆਏ
ਹੁਣ ਬੁੜੀ ਹੋ ਗਈ।
ਟਾਈਮ ਟਾਈਮ ਦੀ ਗੱਲ ਹੈ, ਟਾਈਮ ਟਾਈਮ ਕੀ ਬਾਤ ਹੈ ਬੇਟਾ। ਜਦੋਂ ਇਹਦੇ ਜਵਾਨੀ ਸੀ ਘੋੜੀ ਨਾ ਸਾਂਭਦੀ ਨਹੀਂ ਸੀ ਮਾੜੇ ਬੰਦੇ ਤੋਂ, ਇਹ ਐਡੀ ਘੋੜੀ ਸੀ,
ਲੱਤਾਂ ਵੀ ਮਾਰਦੀ ਸੀ ਉਹ ਤਾਂ।
ਲੱਤਾਂ ਵੀ ਸਾਰਾ ਕੁਝ ਮਾਰਦੀ ਸੀ। ਹੋ ਹੋ
ਇਹ ਦੇਖੋ ਮੁਰਗਾ ਪੂਰਾ ਤਕੜਾ ਹੈ, ਜਿਹਨੇ ਲੜਾਉਣਾ ਸੰਪਰਕ ਕਰੋ।
ਇਹ ਨਹੀਂ ਬਲਾਉ ਚ ਇਹ ਇਹ ਕਿਹੜੇ ਲੜਨ ਵਾਲੇ ਗਰੀਬ ਮੁਰਗੇ ਆਪਣੇ।
ਕਿਉਂ?
ਨਹਾਈਏ ਅੱਜ ਫਿਰ ਬਾਈ, ਸਾਨੂੰ ਦੋ ਦੋ ਦਿਨ ਹੋ ਗਏ ਨਹਾਤੇ ਨੂੰ। ਕੱਟ ਦੇ ਹੁਣ ਦੱਸ,
ਬਾਹਰਲੇ ਲੋਕਾਂ ਦੀਆਂ ਵੀਡੀਓ ਤਾਂ ਬਾਹਲੇ ਦੇਖਦੇ ਆ।
ਆਪਣੀ ਘੱਟ ਦੇਖਦੇ ਆ।
ਹੋਰ ਯਾਰ।
ਆਹ ਦੇਖੋ ਜੀ, ਨਹਾਉਣ ਦੀ ਤਿਆਰੀ ਹੈ ਦੋਨੇ ਜਣਿਆਂ ਦੀ। ਹੀਟਰ ਲੱਗਿਆ ਹੋਇਆ ਕੋਲੇ, ਪਾਣੀ ਛੱਡਤਾ ਤੱਤਾ, ਤੇ ਪਹਿਲਾਂ ਗਰਮ ਹੋਵਾਂਗੇ ਫਿਰ ਨਹਾਵਾਂਗੇ। ਆ ਗੱਲ ਮਚਾ ਦੂ ਇਹ, ਦੇਖ ਲੈ। ਇਹ ਮੁੰਡਾ ਪੂਰਾ ਕਹਿੰਦੇ ਬਾਈ ਜੀ, ਦੇਖੋ ਜੀ ਪੂਰਾ ਕਹਿੰਦੇ ਇਹ ਭਲਵਾਨ ਆ ਜੀ, ਇਹ ਛੱਡਣਾ ਉੱਥੇ ਕਿਹੜੇ ਪਿੰਡ ਆ ਭਗਤੇ ਭਾਈ, ਉੱਥੇ ਕਹਿੰਦੇ ਇਹਦਾ ਚਾਚਾ ਭਲਵਾਨੀ ਸਿਖਾਉਂਦਾ ਜੀ, ਉਹਦੇ ਕੋਲ ਛੱਡਾਂਗੇ ਇਹਨੂੰ।
ਭਾਈ ਪਾ ਹਾਂ।
ਤੇਰੀਆਂ ਗੱਲਾਂ ਹੀ ਵਿੱਚ ਵੜ ਜਾਣਗੀਆਂ, ਦੇਖ ਲੈ। ਦੇਖੋ ਜੀ ਹੀਟਰ ਨਾਲ ਹੀਟਿੰਗ ਚੱਲ ਰਹੀ ਹੈ ਤੇ ਫੇਰ ਨਹਾਵਾਂਗੇ। ਨਹਾ ਕੇ ਜੀ ਅਸੀਂ ਦੁਬਾਰੇ ਫੇਰ ਬਿਸਤਰੇ 'ਚ ਪੈ ਗਏ। ਤੇ ਇੱਧਰ ਕਹਿੰਦੇ ਸਾਡਾ ਕਸੂ ਕੁਮਾ ਕਸੂ ਕੁਮੇ, ਉਹ ਇੱਧਰ ਜਾ ਕੇ ਬਲੌਗ 'ਚ ਇੱਧਰ ਵੀਡੀਓ ਬਣਾਉਂਦੇ ਤੇਰੀ। ਆਹ ਦੇਖ ਇੱਧਰ ਦੇਖ, ਇੱਧਰ ਦੇਖ, ਇੱਧਰ ਦੇਖ, ਇੱਧਰ ਦੇਖ। ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾ ਦੇ, ਸਤਿ ਸ੍ਰੀ ਅਕਾਲ ਜੀ ਬੁਲਾ ਦੇ, ਬੁਲਾ ਦੇ ਯਾਰ, ਇੱਧਰ ਦਰਦ ਐਂ ਕਿਉਂ ਕਰਦਾ?
ਸਤਿ ਸ਼੍ਰੀ ਅਕਾਲ ਬੁਲਾ ਦੇ।
ਬੁਲਾ ਦੇ, ਬੁਲਾ ਦੇ, ਬੁਲਾ ਦੇ। ਉਹ ਬਾਬਾ ਕਿੱਥੇ ਹੈ?
ਬਾਬੇ ਨੂੰ ਬੁਲਾ ਦੇ, ਬਾਬਿਆਂ ਨੂੰ।
ਬਾਬਾ ਕਿੱਥੇ ਹੈ? ਬਾਬਾ ਕਿੱਥੇ ਹੈ?
ਹੈ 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 ਯਾਰ, ਇਹ ਕਹਿੰਦੇ ਬਾਈ ਸਾਡਾ ਬੰਦਾ ਹੈ ਜੀ, ਬੈਲੀ ਬੰਦਾ ਹੈ, ਬੈਲੀ ਬੰਦਾ। ਆ ਆ ਆ ਹਾਂ ਦੱਸ। ਹੂੰ ਹੂੰ ਹੈਂ ਇਹ ਲੱਗੀ ਸੀ ਭੁੱਖ ਤੇ ਅਸੀਂ ਆਖਿਆ ਰੋਟੀ ਨਹੀਂ ਖਾਂਦੇ, ਅਸੀਂ ਖਾਣ ਲੱਗ ਰਹੇ ਜੀ ਖਿਚੜੀ, ਚੌਲ, ਸਬਜ਼ੀਆਂ ਨੇ ਵਿੱਚ ਇਹਦੇ ਵਿੱਚ। ਵੈਸੇ ਦੇਖੋ ਜੀ, ਵਿੱਚ ਇਧਰ ਭਲਵਾਨ ਖੜਾ, ਕਹਿੰਦੇ ਜੀ ਖਿਚੜੀ ਖਾ ਕੇ ਜੀ ਇਹਨੇ ਗਰਮਾ ਗਰਮ ਖਿਚੜੀ ਖਾਓ, ਤਾਕਤ ਵਧਾਓ ਤੇ ਕੰਮ ਕਰੋ।
ਹੁਣ ਆਪਾਂ ਹਰਾ ਵੱਢਣ ਲੱਗ ਗਏ ਆ। ਉਧਰ ਆਪਣਾ ਜਰਮਨ ਸ਼ੈਪਰਡ ਖੜਾ, ਇੱਧਰ ਅਲੀ ਸਟੇਸ਼ਨ ਫਿਰਦਾ, ਉਧਰ ਆਪਣੀਆਂ ਘੋੜੀਆਂ ਬਾਹਰੇ ਕੱਢੀਆਂ ਖੜੀਆਂ ਨੇ। ਅੱਜ ਨਹਾ ਕੇ ਕਿਵੇਂ ਜਿਹਾ ਲੱਗਦਾ ਹੈ?
ਨਹਾ ਕੇ ਅੱਜ ਪੂਰਾ ਵਧੀਆ ਫੀਲ ਹੋ ਰਿਹਾ ਜੀ।
ਪੂਰਾ ਵਧੀਆ।
ਹਾਂਜੀ, ਰੋਜ਼ ਨਹਾਇਆ ਕਰੋ ਵੀਰੇ।
ਰੋਜ਼ ਨਹਾਇਆ ਕਰੋ ਸਾਰੇ, ਦੋ ਦਿਨ ਛੱਡ ਕੇ ਨਹੀਂ ਨਹਾਉਣਾ ਚਾਹੀਦਾ।
ਹੂੰ
ਚਲੋ ਹਰਾ ਵੱਢ ਕੇ ਮਿਲਦੇ ਆਂ ਜੀ ਤੁਹਾਨੂੰ। ਹੁਣ ਆਪਾਂ ਹਰਾ ਵੱਢ ਲਿਆ।
ਹਾਂਜੀ ਜੀ, ਹਰਾ ਵੱਢ ਲਿਆ ਜੀ, ਹੁਣ ਮਸ਼ੀਨ ਕੋਲੇ ਛੱਡਦੇ ਆ ਜੀ ਤੇ ਆ ਜਾ ਕੇ ਰਾ ਪੰਡ ਬਣਾ ਦੇ।
ਇੱਧਰ ਹੀ ਇੰਜਣ 'ਚੋਂ ਤੇਲ ਮੁੱਕ ਗਿਆ, ਇੱਧਰ ਜ਼ੋਰ ਲੱਗਿਆ ਪਿਆ, ਪੂਰਾ ਜ਼ੋਰ ਲੱਗਿਆ ਪਿਆ। ਇਹ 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 ਨਹੀਂ ਨਿਕਲਦਾ, ਪੂਰਾ ਜ਼ੋਰ ਲੱਗਿਆ ਪਿਆ। ਥੱਲੇ ਦੇਖੋ, ਇਹ ਇਹ
ਹਟ ਜਾ ਯਾਰ, ਕਾਹਨੂੰ ਯਾਰ, ਇੱਧਰ ਤੂੰ ਪਾਈਪ ਦਾ ਬੜਾ ਨਾ ਥੱਲੇ।
ਲਓ ਜੀ, ਤੇਲ ਕੱਢਤਾ, ਦੇਖੋ ਕਿੰਨਾ ਜ਼ੋਰ ਲੱਗਦਾ ਤੇਲ ਕੱਢਣ ਵੇਲੇ।
ਹਾਏ ਹਾਏ, ਨਲੀ ਨਿਕਲੀ ਕਿਹਦੇ।
ਹਾਏ, ਕੱਲ ਵੀ ਦੇਖੋ ਜੀ, ਬੋਤਲ ਭਰਨ ਵਾਲੀ ਹੈ, ਅੱਧੀ ਹੋਈ ਹੈ ਤਾਂ। ਗੌਰ ਸੇ ਦੇਖੋ।
ਚੱਲ ਕੇ ਇੰਨਾ ਕੁ ਪਾ ਯਾਰ।
ਉਹ ਜੀ ਸਟਾਰਟ ਕਰ ਹੀ ਦਿੱਤਾ ਹੁਣ ਤਾਂ ਇੰਜਣ। ਤੇਲ ਦੀ ਪੂਰੀ ਬੋਤਲ ਪਾਤੀ ਵਿੱਚ। ਹੁਣ ਆਪਾਂ ਹਰਾ ਕੁਤਰਦੇ ਆਂ। ਆ ਮੱਝਾਂ ਵਾਸਤੇ ਵੱਢਿਆ ਹਰਾ ਤੇ ਘੋੜੀਆਂ ਵਾਸਤੇ ਫੇਰ ਵੱਢਾਂਗੇ ਦੋ ਪੰਡਾਂ।
ਦੇਖੋ, ਮਸਾਂ ਹੀ ਸਟਾਰਟ ਹੋਇਆ ਤੇਲ ਪਾ ਕੇ, ਤੇਲ ਹੀ ਮੁੱਕ ਗਿਆ ਸੀ ਜਮਾ। ਲਓ ਜੀ, ਹੁਣ ਆਪਾਂ ਟੋਕਾ ਕੁਤਰਤਾ ਅਤੇ ਫਿਰ ਆਪਾਂ ਮੈਂਸ ਨੂੰ ਪਾ ਕੇ ਆਉਣੇ ਆ ਤੇ ਉਦੋਂ ਬਾਅਦ ਦੋ ਪੰਡਾਂ ਘੋੜਿਆਂ ਵਾਸਤੇ ਵੱਢਾਂਗੇ।
ਲੈ।
ਲਓ ਜੀ, ਮੱਝਾਂ ਨੂੰ ਹਰਾ ਆਪਾਂ ਪਾਤਾ ਤੇ ਮੱਝਾਂ ਬਾਹਰੇ ਆ ਤੇ ਮੱਝਾਂ ਨੂੰ ਆਪਾਂ ਅੰਦਰ ਬੰਨ੍ਹਦੇ ਆ। ਠੀਕ, ਓਕੇ ਜੀ। ਹੁਣ ਆਪਾਂ ਘੋੜੀਆਂ ਦੇ ਕੱਖ ਵੱਢੀ ਜਾਂਦੇ ਆ।
ਹਾਂਜੀ ਹਾਂਜੀ ਜੀ।
ਮੜਿਆ ਪਿਆ ਚਾਚਾ, ਦੇਖੋ ਕੀ ਬਣਦਾ।
ਦੇਖੋ ਬਣਨਾ ਕੀ ਆ, ਵੱਢਣੀ ਪੈਣਗੇ ਤਾਂ। ਇੱਥੇ ਕੋਈ ਛੁੱਟੀ ਨਹੀਂ ਚੱਲਦੀ,
ਅੱਜ ਤਾਂ ਧੁੱਪ ਕੱਢੀ ਬੈਠਾ ਚੋਬਰ।
ਛੁੱਟੀਆਂ ਤਾਂ ਸੌਣ ਹੀ ਹੁੰਦੀਆਂ ਨੇ, ਇੱਥੇ ਨਹੀਂ ਛੁੱਟੀ ਛੱਟੀ ਹੁੰਦੀ।
ਲਓ ਜੀ, ਫਿਰ ਆਪਾਂ ਮਿਲਦੇ ਆਂ। ਲਓ ਜੀ, ਘੋੜੀਆਂ ਵਾਸਤੇ ਹਰਾ ਵੱਢ ਲਿਆਏ ਤੇ ਹੁਣ ਕੁਤਰੀ ਜਾਂਦੇ ਆ ਤੇ ਫਿਰ ਜਾ ਕੇ ਘੋੜੀਆਂ ਨੂੰ ਪਾਵਾਂਗੇ ਤੇ ਘੋੜੀਆਂ ਨੂੰ ਅੰਦਰ ਬੰਨਾਂਗੇ। ਇੱਧਰ ਰੇੜੀ ਖੜੀ ਆ ਤੇ ਇੱਧਰ ਆਪਣੀ ਸਕੂਟਰੀ ਖੜੀ ਆ। ਕੋਈ ਹੁਣ ਆਪਾਂ ਬੱਕਰੀਆਂ ਨੂੰ ਹਰਾ ਪਾਤਾ ਤੇ ਫਿਰ ਘੋੜੀਆਂ ਨੂੰ ਵੀ ਹਰਾ ਪਾਵਾਂਗੇ। ਪਹਿਲਾਂ ਲਿੱਦ ਚੱਕਦੇ ਆ।
ਲੱਗ ਚੱਕਦੀ ਜੀ, ਫੇਰ ਘੋੜੀਆਂ ਬੰਨ੍ਹਦੇ ਅੰਦਰ। ਠੀਕ ਹੈ ਜੀ।
ਲਓ ਜੀ, ਹੁਣ ਲਿੱਦ ਚੱਕ ਰਹੇ ਆ। ਪਹਿਲਾਂ ਇੱਕ ਗੇੜਾ ਲਾਇਆ ਏ, ਹੁਣ ਇੱਕ ਹੋਰ ਲਾਵਾਂਗੇ। ਕੰਮ ਉਹੀ ਹੋ ਗਿਆ। ਚਲੋ ਓਕੇ ਜੀ, ਤੁਹਾਨੂੰ ਮਿਲਦੇ ਆ। ਹੁਣ ਸਾਡਾ ਦੂਜਾ ਫੋਨ ਬੰਦ ਹੋ ਗਿਆ।
ਉਹ ਕਰ
ਆਪਾਂ ਘੋੜੀਆਂ ਨੂੰ ਹਰਾ ਤੇ ਤੂੜੀ ਪਾਤੀ ਤੇ ਆਪਾਂ ਹੁਣ ਹਰਾ ਸੈੱਟ ਕਰਕੇ ਧਰਦੇ ਆ। ਇੱਕ ਟੋਕਰਾ ਆਪਾਂ ਇਹਦੇ ਵਿੱਚ ਹੋਰ ਭਰ ਰਹੇ ਆ ਤੇ ਘੋੜੀਆਂ ਬਾਹਰੇ ਖੜੀਆਂ ਨੇ। ਤੇ ਵੱਧ ਤੋਂ ਵੱਧ JASSA NANGAL ਪੇਜ ਨੂੰ ਸਬਸਕ੍ਰਾਈਬ ਕਰੋ ਤੇ ਬਾਈ ਬਣੇ ਲਾਈਕ ਕਰ ਦਿਆ ਕਰੋ ਯਾਰ। ਤੁਹਾਡੇ ਵਾਸਤੇ ਅਸੀਂ ਬਲੌਗ ਬਣਾਉਣੇ ਆ।
ਸਾਰਾ ਦਿਨ ਖੱਪ ਕੇ ਗਏ ਨੇ।
ਹੋਰ ਹੁਣ ਆਪਾਂ ਬੱਕਰੀਆਂ ਵਾਸਤੇ ਵੀ ਇੱਕ ਟੋਕਰਾ ਹਰਾ ਪਾ ਦਿੱਤਾ।
ਬਾਈ ਬਣ ਕੇ ਅਸੀਂ ਮਿਹਨਤ ਬਹੁਤ ਕਰਦੇ ਹਾਂ ਬਲੌਗ ਬਣਾਉਣ ਵੇਲੇ। ਸਾਡਾ ਕਹਿੰਦੇ ਚੈਨਲ ਸਾਨੂੰ ਸਪੋਰਟ ਦੀ ਲੋੜ ਹੈ।
ਸਬਸਕ੍ਰਾਈਬ ਕਰ ਲਓ, ਬਸ ਬੰਨ ਕੇ ਸਬਸਕ੍ਰਾਈਬਰ ਕਰ ਦਿਓ,
ਹਾਂ, ਜਲਦੀ ਤੋਂ ਜਲਦੀ।
ਫਿਰ ਤੁਹਾਡੇ ਵਾਸਤੇ ਇੱਕ ਵੱਡਾ ਸਰਪ੍ਰਾਈਜ਼ ਹੈ।
ਘੋੜਾ ਨਵਾਂ ਲੈ ਕੇ ਆਉਣਾ ਕਹਿੰਦੇ, ਘੋੜੇ ਦੀ ਗੱਲ ਚੱਲੀ ਜਾਂਦੀ ਹੈ।
ਪੰਜਾਬ ਸ਼ਿੰਗਾਰ ਦਾ ਲਿਆਉਣਾ ਆਪਾਂ,
ਲਾਓ ਸ਼ਿੰਗਾਰ ਕੀ ਦੀ ਜ਼ਰੂਰੀ
ਉਦੋਂ ਤਕੜਾ ਹੈ।
ਉਹ ਯਾਰ ਹੈ ਉਹੀ ਗੱਲ, ਪੰਜਾਬ ਸ਼ਿੰਗਾਰ ਦਾ YouTube ਵੀ ਘੋੜਾ, ਆਪਣੇ ਵਾਲਾ ਮੈਦਾਨੀ ਘੋੜਾ।
ਚਲੋ ਜੀ, ਓਕੇ ਜੀ। ਹੁਣ ਆਪਾਂ ਘੋੜੀਆਂ ਅੰਦਰ ਕਰਕੇ ਪਿੰਡ ਵੱਲ ਆਟਾ ਚੱਕਣ ਜਾ ਰਹੇ ਹਾਂ ਤੇ ਉੱਥੇ ਕੁਲਚੇ ਕਲਚੇ ਖਾ ਕੇ ਆਵਾਂਗੇ।
ਮੋਬਾਈਲ ਤਾਂ ਲਿਆ ਨੀ ਚੱਕ ਜੀ, ਪੈਸੇ ਸੀ ਸਾਲਾ ਕੋਲ ਜ਼ਿਆਦਾ ਚੱਲਦਾ ਤੁਰੀ ਜਾਂਦਾ।
ਮੁੜ ਕੋਈ ਨਾ, ਧਾਰ ਕਰ ਲਾਂਗੇ ਜੀ, ਧਾਰ ਕਰ ਲਾਂਗੇ,
ਕਰ ਲਾਂਗੇ ਫੇਰ ਫੇਰ ਉਹ ਕਰਾਂਗੇ ਜੀ, ਦੁਬਾਰੇ ਗੇੜਾ ਲੱਗਣਾ ਇੱਕ ਵਾਰ।
ਧਾਰ ਕਰਾਂਗੇ ਜੀ, ਧਾਰ ਕਰਾਂਗੇ, ਧਾਰ ਕਰਾਂਗੇ ਜੀ।
ਲਓ ਜੀ, ਕੁਲਚੇ ਖਾਣ ਆਇਆ ਜੀ ਮੋਟਾ। ਕਿਆ ਖਾ ਗਿਆ? ਇੱਕ ਇੱਕ ਹੋਰ ਖਾਏਗਾ ਕਿ ਤਿੰਨ?
ਇੱਕ ਹੋਰ ਕੁਲਚੇ ਲੈ ਕੇ ਆਏ ਆ। ਠੰਡ ਬਹੁਤ ਜ਼ਿਆਦੇ ਹੈ। ਸਕੂਟਰੀ ਕਿੰਨੇ ਤੇ ਜਾਂਦੀ ਹੈ ਦੇਖ ਲਓ, ਠੰਡੀ ਬਹੁਤ ਆ, ਟੱਕਰੀ ਨਹੀਂ ਆਂਦੀ।
ਚਾਲੀ ਤੇ।
ਆਹ ਕੁਲਚੇ ਆਸੇ ਪੂਰਾ ਹਨੇਰਾ ਹੋ ਰਿਹਾ ਬਾਬਿਓ।
ਲਓ ਜੀ, ਕੁਲਚੇ ਖਾਣ ਆਇਆ ਜੀ ਮੋਟਾ। ਕਿਆ ਖਾ ਗਿਆ? ਇੱਕ ਇੱਕ ਹੋਰ ਖਾਏਗਾ ਕਿ ਤਿੰਨ?
ਇੱਕ ਹੋਰ।